ਧਨੌਲੇ ਬਈ ਇਹਦੀ ਕੱਟੀ ਫਸਟ ਆਈ ਸੀਗੀ। ਖੁਰਾਕ ਦੇ ਵਿੱਚ ਕੀ ਪਾਉਂਦੇ ਹੋ? ਆਪਣੀ ਖੁਰਾਕ ਕੀ ਆ ਮੱਝਾਂ ਦੀ? ਆਹ ਸੀ ਬਈ ਖੁਰਾਕ, ਦੇਖੋ।
ਹਾਂ, ਹੁਣ ਜਿੱਦਾਂ ਦੀ ਆ ਪਾਉਣ ਲੱਗਿਆ ਬਾਈ, ਹਰੇਕ ਸਾਰੀਆਂ ਮੱਝਾਂ 2-2 ਕਿਲੋ ਦੁੱਧ ਵਧ ਗਈਆਂ।
ਆਹ ਬਈ ਇਹਨਾਂ ਦੇ ਯਾਰ ਨੈਚੁਰਲੀ ਹੁੰਦਾ ਜਿਵੇਂ ਆ ਹੰਝੂ ਜੇ ਡਿੱਗੀ ਜਾਂਦੇ ਆ, ਬਲੱਡ 'ਚ ਹੀ ਹੁੰਦਾ, ਰੇਸਾਂ ਵਾਲੀ।
ਇਹ ਹੁੰਦਾ ਇਹਨਾਂ ਦੇ ਬਲੱਡ 'ਚ ਹੀ ਹੁੰਦਾ। ਹਾਂ, ਇਹ ਇਹਨਾਂ ਦੇ ਬਲੱਡ 'ਚ ਹੀ ਹੁੰਦਾ ਇਹ। ਹਾਂ, ਰੇਸਾਂ ਵਾਲੀ। ਹਾਂ,
ਦੇਖੋ ਬਈ, ਬਾਹਲੀ ਪਿਆਰੀ ਘੋੜੀ ਆ ਬਈ ਯਾਰ।
ਮੋਜਾ ਪੈਰਾਂ ਤੋਂ।
ਮੋਜਾ ਬਈ ਇਹ, ਦੇਖੋ ਬਈ ਮੋਜਾ ਮੁਰਗਾ ਪਹਿਲੀ ਵਾਰ ਦੇਖਿਆ ਬਈ।
ਹਾਂ, ਪੰਜਾਂ ਦੇ ਵੀ ਥੰਮ ਮੋਜਾ।
ਤਾਂ ਬਈ ਯਾਰ ਮੈਨੂੰ ਐ ਲੱਗਦਾਗਾ 2 ਲੱਖ ਰੁਪਏ ਤੋਂ ਉੱਤੇ ਹੀ ਕਮਾਉਂਦਾ ਹੋਏਗਾ ਮਹੀਨੇ ਦਾ।
ਹਾਂ,
ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ, ਕਿਉਂਕਿ ਅੱਜ ਤੁਹਾਨੂੰ ਫਾਰਮ ਦਿਖਾਉਣ ਲੱਗਿਆ ਬਈ। ਮੁਰਰਾ ਮੱਝਾਂ ਦਾ ਫਾਰਮ ਆ ਤੇ ਫਾਰਮ ਬਈ ਕੱਲਾ ਮੱਝਾਂ ਦਾ ਨਹੀਂ, ਬਾਈ ਨੇ Kabootar ਵੀ ਰੱਖਿਆ ਸ਼ੌਂਕ ਨਾਲ, ਘੋੜੀ ਵੀ ਰੱਖੀ ਆ, Aseel murga ਵੀ ਰੱਖਿਆ ਤੇ ਸ਼ਿਕਾਰੀ ਕੁੱਤਾ ਵੀ ਰੱਖਿਆ। ਸਾਰੀਆਂ ਚੀਜ਼ਾਂ ਦਿਖਾਵਾਂਗੇ। ਕੀ ਹਾਲ ਆ ਬਈ ਰਵੀ?
ਠੀਕ ਆ ਮਾਈ, ਵਧੀਆ ਬਾਈ, ਤੂੰ ਆਪਣੇ ਸੁਣਾ?
ਵਧੀਆ ਬਈ, ਠੀਕ ਠਾਕ। ਤਾਂ ਬਈ ਆਪਣਾ ਯਾਰ ਮਿੱਤਰ ਆ ਹਨਾ, ਤਾਂ ਕਰਕੇ ਬਈ ਤੁਹਾਨੂੰ ਅਸਲ ਸੱਚਾਈ ਦੱਸਾਂਗੇ। ਆਪਾਂ ਕੋਈ ਅੱਜ ਪ੍ਰਮੋਸ਼ਨ ਨਹੀਂ ਕਰ ਰਹੇ ਬਈ ਹਨਾ, ਆਪਣੇ ਯਾਰ ਦੇ ਕੰਮ ਦੀ ਵੀਡੀਓ ਬਣਾ ਰਹੇ ਆ ਬਈ ਹਨਾ। 4-5 ਸਾਲ ਪਹਿਲਾਂ ਬਾਈ ਨੇ ਕੰਮ ਸ਼ੁਰੂ ਕਰਿਆ ਸੀ ਤੇ ਅੱਜ ਬਈ ਬਹੁਤ ਵੱਡਾ ਸਟਰਕਚਰ ਖੜਾ ਕਰ ਰੱਖਿਆ ਹੈਗਾ। ਆਹ ਕੱਟੀ ਕਿੰਨੇ ਟਾਈਮ ਦੀ ਹੈ ਬਈ?
ਇਹ ਮਾਈ ਅਜੇ ਸਾਲ ਦੀ ਹੋਈ ਨਹੀਂ। ਹਾਂ, ਇਹ ਦੋਨੇ ਹਜੇ ਸਾਲ ਦੀਆਂ ਹੋਈਆਂ ਨੇ, ਉਹ ਸਾਲ ਦੀ ਹੋ ਗਈ।
ਸਾਲ ਦੀ ਹੋਈ ਨਹੀਂ ਹਲੇ। ਅੱਛਾ, ਆਹ ਸਾਲ ਦੀ ਹੋ ਗਈ, ਠੀਕ ਆ ਬਈ।
ਹਾਂ, ਇਹਨਾਂ ਦੇ ਹਜੇ, ਹਾਂ, ਮੂਹਰਾ ਚ ਪਿਓਰ ਇਹ।
ਇਹ ਮੁਰਰਾ ਨੇ ਬਈ? ਠੀਕ ਆ ਬਈ, ਠੀਕ ਹੈ, ਠੀਕ ਹੈ ਬਈ, ਠੀਕ ਆ ਬਈ।
11-11 ਮਹੀਨਿਆਂ ਦੀਆਂ ਹੋ ਗਈਆਂ ਇਹ, ਉਹ ਸਾਲ ਦੀ ਹੋ ਗਈ। ਹਾਂ।
ਤੇ ਉਸ ਤੋਂ ਬਾਅਦ ਇੱਧਰ ਬਈ ਆਹ ਝੋਟੀ ਖੜੀ ਆ, ਇਹ ਇਹਦੇ ਥੱਲੇ ਕਿੰਨਾ ਦੁੱਧ ਆ ਬਈ?
ਹੂੰ। ਇਹ ਥੱਲੇ ਹੁਣ ਹੈਗਾ 12 ਕਿਲੋ ਮਾਈ ਦੁੱਧ।
12 ਕਿਲੋ।
ਹਾਂ ਹਾਂ, ਪਿਓਰ ਚ।
ਇਹ ਵੀ ਮੁਰਰਾ ਬਈ? ਠੀਕ ਆ ਬਈ।
ਹੂੰ।
ਤੇ ਆਹ ਬਈ ਆਹ ਨੀਲੀ ਰਾਵੀ ਆ ਗਈ ਹੈ।
ਇਹ ਹਾਂ, ਇਹ ਨੀਲੀ ਚ ਆ ਗਈ ਦੋ ਗਲੀ ਜੀ।
ਅੱਛਾ ਬਈ,
ਹਾਂ, ਇਹਦੇ ਥੱਲੇ ਹੈਗਾ 13.5 14 ਕਿਲੋ ਦੁੱਧ ਹੁਣ।
13.5 14 ਕਿਲੋ, ਠੀਕ ਆ ਬਈ।
ਹੂੰ।
ਤੇ ਇੱਧਰ ਬਈ
ਇਹਦੇ ਥੱਲੇ ਵੀ ਹੈਗਾ ਮਾਹੀ 12 ਕਿਲੋ ਦੁੱਧ।
ਇਹਦੇ ਥੱਲੇ 12 ਕਿਲੋ ਆ ਨਾ।
ਹਾਂ ਹਾਂ, ਇਹ ਤੀਜੇ ਸੂਈ ਆ ਮਾਹੀ।
ਬਹੁਤ ਸੋਹਣੀ ਆ ਬਈ ਝੋਟੀ। ਕਿੰਨੇ ਸੂਏ ਆ ਬਈ? ਤੀਜੇ ਸੂਏ, ਠੀਕ ਆ ਬਈ।
ਹਾਂ, ਆ ਵੀ ਤੀਜੇ ਆ, ਇਹਦੇ ਥੱਲੇ ਵੀ ਹੈਗਾ 12 ਕਿਲੋ ਦੁੱਧ।
ਤੇ ਉਸ ਤੋਂ ਬਾਅਦ ਇੱਧਰ ਵੀਰੇ
ਇਹ ਥੋੜਾ ਜਿਹਾ ਥਣ ਚ ਉਹ ਹੋ ਗਿਆ ਸੀਗਾ ਇਨਫੈਕਸ਼ਨ ਜਿਹਾ, ਹੁਣ ਠੀਕ ਆ।
12 ਕਿਲੋ। ਅੱਛਾ,
ਉਹਦੇ ਕਰਕੇ ਥੋੜਾ ਦੁੱਧ ਤੋੜ ਗਈ, ਹੁਣ 10 ਕਿਲੋ, ਉਵੇਂ 12 ਕਿਲੋ ਦੁੱਧ ਸੀ। ਹੂੰ।
ਠੀਕ ਆ ਬਈ, ਠੀਕ ਆ। ਉਸ ਤੋਂ ਬਾਅਦ ਇੱਧਰ ਆ ਗਈ ਵੀਰੇ ਅਗਲੀ ਮੱਝ
ਇਹ ਤੋਕੜ ਆ ਮਾਹੀ, ਇਹਦੇ ਥੱਲੇ ਵੀ ਹੈਗਾ 10-11 ਕਿਲੋ ਦੁੱਧ ਹੁਣ। ਇਹ ਗੱਭਣ ਆ ਗਾਂ, ਤੋਕੜ ਗੱਭਣ।
10-11 ਕਿਲੋ। ਕਿੰਨੇ ਟਾਈਮ ਤੱਕ ਸਹੀ ਮੰਨ ਲਾ ਮੱਝ ਦੁੱਧ ਦਿੰਦੀ ਹੈਗੀ?
ਇਹ ਤਾਂ ਜਿਹੜੀ ਮੰਨ ਲਾ ਹਰਿਆਣੇ ਦੀ ਮੈਂਸ ਮਾਈ, ਉਹ ਤਾਂ ਕਈ ਮੈਂਸਾਂ ਤਾਂ ਮਹੀਨਾ ਡੇਢ ਮਹੀਨੇ ਛੱਡਣੀਆਂ ਪੈਂਦੀਆਂ, ਕਈ 3-4 ਮਹੀਨੇ ਪਹਿਲਾਂ ਭੱਜ ਜਾਂਦੀਆਂ ਨੇ।
ਠੀਕ ਆ, ਠੀਕ ਆ,
ਹਾਂ, ਬਾਕੀ ਵੰਡ ਦਾ ਜ਼ੋਰ ਆਉਂਦਾ, ਵੰਡ ਦੇ ਜ਼ੋਰ ਨਾਲ ਫਿਰ ਦੇਈ ਜਾਂਦੀਆਂ ਨੇ ਦੁੱਧ।
ਠੀਕ ਆ ਬਈ।
ਹਾਂ। ਹੂੰ।
ਤੇ ਉਸ ਤੋਂ ਬਾਅਦ ਆ ਝੋਟੀ ਬਈ
ਆਹ ਆ ਗਈ, ਇਹਦੇ ਥੱਲੇ ਵੀ ਹੈਗਾ ਹੁਣ 12 ਕਿਲੋ ਦੁੱਧ ਮਾਹੀ, ਇਹ ਵੀ ਗਾਹਾਂ ਗੱਭਣ।
ਗੱਬਣਾ ਬਈ ਇਹ, ਠੀਕ ਆ, 12 ਕਿਲੋ ਦੁੱਧ ਆ।
ਹਾਂ ਹਾਂ ਹਾਂ, ਆਹ ਆਪਣੀ ਝੋਟੀ, ਇਹਦੇ ਥੱਲੇ ਆਪਾਂ 21 ਕਿਲੋ ਦੁੱਧ ਕੱਢਿਆ ਸੀ ਮਾਹੀ।
ਆਹ ਬਈ ਆ ਝੋਟੀ 21 ਕਿਲੋ, ਠੀਕ।
ਹਾਂ, ਇਹਦੇ ਥੱਲੋਂ। ਤੇ ਹੁਣ ਇਹ ਵੀ ਗਾਹਾਂ ਗੱਭਣ ਆ, ਤੋਕੜ ਆ ਇਹ।
ਹੁਣ ਕਿੰਨਾ ਬਈ? ਅੱਛਾ, ਤੋਕੜ ਆ, ਗੱਬਣਾ ਹੁਣ 14 ਗਾ, ਠੀਕ ਆ ਬਈ।
ਹਾਂ, ਹੁਣ ਇਹਦੇ ਥੱਲੇ 14 ਕਿਲੋ ਦੁੱਧ ਹੈਗਾ ਹੁਣ। ਹਾਂ।
ਆ ਆ ਗਈ ਵੀਰੇ ਇੱਧਰ ਆਹ, ਇਹ ਵੀ ਮੁਰਰਾ ਬਈ।
ਹੂੰ। ਹਾਂ, ਇਹ ਵੀ ਹਾਂ ਮੂਹਰਾ ਚ ਆ।
ਇਹਦੇ ਥੱਲੇ ਕਿੰਨਾ ਬਈ ਦੁੱਧ?
ਇਹਦੇ ਥੱਲੇ ਹੈਗਾ 11.5 ਕਿਲੋ ਦੁੱਧ, 12 ਕਿਲੋ ਹੁਣ। ਇਹ ਵੀ ਹਾਂ, ਇਹ ਵੀ ਤੋਕੜ ਆ।
ਠੀਕ ਆ ਬਈ। ਅੱਛਾ, ਗੱਬਣਾ ਬਈ,
ਹਾਂ ਹਾਂ, ਇਹ ਵੀ ਟੀਕਾ ਭਰਾਇਆ, ਚੈੱਕ ਨਹੀਂ ਹੈਗੀ।
ਠੀਕ ਹੈ, ਠੀਕ ਆ, ਓਕੇ ਬਈ।
ਹਾਂ, ਆਹ ਮੀਣੀ ਤਾਜੀ ਹੈ।
ਆ ਮੀਣੀ ਆ ਗਈ ਬਈ, ਆ ਦੇਖੋ ਮੀਣੀ ਮੱਝ, 14 ਕਿਲੋ ਦੁੱਧ, ਮਗਰ ਕੱਟੀ ਆ।
ਹਾਂ, ਇਹਦੇ ਥੱਲੇ 14 ਕਿਲੋ ਦੁੱਧ ਇਹਦੇ ਥੱਲੇ ਹੁਣ, ਮਗਰ ਕੱਟੀ ਇਹਦੇ। ਹਾਂ, ਕੱਟੀ ਹੋਏ ਹੋ ਗਈ ਡੇਢ ਦੋ ਹਾਂ, 1.5-2 ਮਹੀਨੇ ਹੋ ਗਏ ਸੂਈ ਨੂੰ।
ਕਿੰਨੇ ਟਾਈਮ ਦੀ ਹੋ ਗਈ ਕੱਟੀ ਬਈ? ਉਹੀ ਹੈ ਜਿਹੜੀ ਆਪਾਂ ਸ਼ੁਰੂ 'ਚ ਦੇਖੀ ਸੀ। ਠੀਕ ਹੈ ਬਈ, ਠੀਕ ਆ।
ਹਾਂ, ਆਹ ਵੱਡੀ ਮੈਂਸ ਆ।
ਆ ਆ ਗਈ ਬਈ ਵੱਡੀ ਮੱਝ।
ਹਾਂ, ਇਹ ਵੀ ਗਾਹਾਂ ਗੱਭਣ ਆ ਮਾਈ।
ਇਹਦੇ ਥੱਲੇ ਕਿੰਨਾ ਦੁੱਧ ਆ ਬਈ ਹਾਈਐਸਟ?
ਇਹਦੇ ਥੱਲੇ 22.5 22.5 ਲੀਟਰ ਦੁੱਧ ਚੋਇਆ ਸੀ ਆਪਾਂ ਇਹਦੇ ਥੱਲੋਂ।
ਕਿਆ ਬਾਤ ਹੈ ਬਈ, 22.5 ਲੀਟਰ ਦੁੱਧ ਆ ਮੱਝ ਦੇ ਥੱਲੋਂ ਚੋਇਆ ਹੋਇਆ ਬਈ। ਤੇ ਬਈ ਬਾਕੀ ਮੱਝ ਦੇਖੋ ਧਨੌਲੇ ਬਈ, ਇਹਦੀ ਕੱਟੀ ਫਸਟ ਆਈ ਸੀਗੀ ਬਿਊਟੀ ਦੇ ਕੰਪੀਟੀਸ਼ਨ 'ਚ।
ਇਹਦੀ ਕੱਟੀ ਧਨੌਲੇ ਫਸਟ ਆਈ ਹੋਈ ਹੈ। ਹਾਂ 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 ਹਾਂ।
ਤਾਂ ਬਈ ਬਹੁਤ ਸੋਹਣੀ ਮੱਝ ਆ ਤੇ ਸਿੰਗ ਦੇਖੋ ਬਈ ਕਿੰਨੇ ਸੋਹਣੇ ਆ। ਤੇ ਹੁਣ ਇਹਦੇ ਥੱਲੇ ਕਿੰਨਾ ਬਈ ਦੁੱਧ?
ਹੁਣ ਇਸ ਟਾਈਮ ਹੈਗਾ ਇਹਦੇ ਸਾਡੇ 14.5 15 ਲੀਟਰ ਦੁੱਧ।
14.5 15 ਲੀਟਰ।
ਹਾਂ
ਵੈਸੇ ਉਹ ਇਹ ਮੰਨ ਲਾ ਕਿ ਇਹ 22 ਲੀਟਰ ਆਪਾਂ ਚੋਂਦੇ ਰਹੇ ਆ ਇਹਦੇ ਥੱਲੋਂ।
ਹਾਂ ਹਾਂ ਹਾਂ।
ਠੀਕ ਆ ਬਈ, ਦੇਖੋ ਬਈ ਮੱਝ ਕਿੰਨੀ ਸੋਹਣੀ ਆ ਯਾਰ, ਸਿੰਗ ਦੇਖੋ ਕਿੰਨੇ ਸੋਹਣੇ ਆ, ਬਾਹਲੀ ਸੋਹਣੀ ਮੱਝ ਆ ਬਈ। ਤੇ ਉਸ ਤੋਂ ਬਾਅਦ ਇੱਧਰ ਆ ਗਈ ਬਈ, ਆ ਝੋਟੀ ਆ ਬਈ।
ਇਹ ਹਾਂ, ਇਹ ਝੋਟੀ ਦੋ ਦੰਦ ਪਹਿਲਣ ਇਹ।
ਠੀਕ ਆ, ਪਹਿਲਣ ਆ।
ਹਾਂ, ਇਹਦੇ ਥੱਲੇ ਹੈਗਾ 12 ਕਿਲੋ ਦੁੱਧ ਹੁਣ।
ਠੀਕ, ਇਹਦੇ ਥੱਲੇ ਕਿੰਨਾ ਬਈ ਦੁੱਧ? ਕਿੰਨਾ ਬਈ?
12 12।
12 ਕਿਲੋ।
ਹਾਂ, ਦੋ ਦੰਦ ਹੀ ਹੈ ਹਜੇ, ਪਹਿਲਣੀ ਹੈ।
ਦੋ ਦੰਦ ਆ, ਦੋ ਦੰਦ ਆ ਬਈ, ਪਹਿਲਣ ਆ ਤੇ 12 ਕਿਲੋ ਦੁੱਧ ਆ ਬਈ।
ਹਾਂ। ਹੂੰ ਹੂੰ।
ਤੇ ਉਸ ਤੋਂ ਬਾਅਦ ਬਈ ਤੁਹਾਨੂੰ ਸਾਰਾ ਦੱਸਾਂਗੇ ਹਨਾ ਰੇਟ ਰੂਟ ਦਾ ਵੀ, ਤੇ ਨਾਲੇ ਆਪਾਂ ਖਰਚਾ ਕਿੰਨਾ ਬਾਈ ਹੋਰਾਂ ਦਾ, ਫੀਡ ਫੂਡ ਦਾ ਕੀ ਰਹਿੰਦਾਗਾ, ਕੀ ਪਾਉਂਦੇ ਆ, ਉਹ ਵੀ ਤੁਹਾਨੂੰ ਮਾੜਾ ਮੋਟਾ ਦੱਸ ਦਾਂਗੇ ਸਾਰਾ। ਤੇ ਆਹ ਬਈ
ਇਹਦੇ ਥੱਲੇ ਵੀ ਹੈਗਾ ਹੁਣ 13 14 ਕਿਲੋ ਦੁੱਧ ਮੈਂ।
13 14 ਕਿਲੋ।
ਹੂੰ ਹੂੰ।
ਠੀਕ ਆ, ਇਹ ਕਿੰਨੇ ਮੰਨ ਲਾ?
ਇਹ ਹੋ ਗਈ 1.5 2 ਮਹੀਨੇ ਦੀ ਸੂਈ ਹੈ ਜੀ।
1.5 2 ਮਹੀਨੇ ਹੋ ਗਏ ਸੂਈ ਨੂੰ।
ਹਾਂ
ਠੀਕ ਆ, ਆ ਗਈ ਬਈ ਝੋਟੀ ਇਹ ਬਈ।
ਹਾਂ, ਇਹ ਖਰਾਬ ਹੋ ਗਈ ਸੀ ਝੋਟੀ, ਹੁਣ ਹੈਗਾ 7 8 8 ਕਿਲੋ ਦੁੱਧ।
ਅੱਛਾ, ਹੁਣ 8 ਕਾ ਖਰਾਬ ਹੋ ਗਈ ਸੀ।
ਹਾਂ ਹਾਂ, ਇਹਦਾ ਟੀਕਾ ਭਰਾਇਆ ਹੋਇਆ।
ਠੀਕ ਆ ਬਈ, ਠੀਕ ਆ।
ਹੂੰ।
ਇੱਧਰ ਆ ਗਈ ਬਈ ਇੱਕ।
ਇੱਧਰ ਉਹ ਜਿਹੜੀ ਪਹਿਲੀ ਮੀਣੀ ਕੱਟੀ ਸੀ ਆਪਣੀ ਵੱਡੀ, ਉਹ ਇਹਦੀ ਹੈ।
ਅੱਛਾ, ਉਹ ਇਹਦੀ ਆ।
ਹਾਂ, ਇਹਦੀ ਹੈ। ਇਹ ਗਾਹਾਂ ਇਹਦੇ ਥੱਲੋਂ ਆਪਾਂ 18 19 ਕਿਲੋ ਦੁੱਧ ਚੋਇਆ ਹੋਇਆ ਮਾਹੀ, ਸ਼ੁਰੂ ਹਿਸਾਰੋਂ ਲਿਆਂਦੀ ਸੀ ਇਹ।
ਕਿੰਨਾ ਦੁੱਧ ਆ ਬਈ ਇਹਦੇ ਥੱਲੇ? 18 19 ਕਿਲੋ। ਠੀਕ ਆ ਬਈ, ਠੀਕ ਆ। ਤਾਂ ਸਾਰੀਆਂ ਮੱਝਾਂ ਤੁਸੀਂ ਹਰਿਆਣੇ ਤੋਂ ਲੈ ਕੇ ਆਉਂਦੇ ਹੋ?
ਹਾਂ, ਤੇ ਹੁਣ ਇਹ ਗਾਹਾਂ ਟੀਕਾ ਭਰਾਇਆ। ਹਰਿਆਣੇ 'ਚ ਇੱਧਰੋਂ ਹੀ ਲਿਆਉਂਦੇ ਆਪਾਂ ਸਾਰੇ।
ਹਿਸਾਰ ਵਾਲੇ ਪਾਸਿਓਂ।
ਹਾਂ ਹਾਂ
ਹਾਂ, ਇੱਧਰ ਮੱਝਾਂ ਵੀ ਵਧੀਆ ਨੇ ਬਈ ਹਰਿਆਣੇ 'ਚ ਹਨਾ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹ 'ਚ।
ਹਾਂ ਹਾਂ।
ਤੇ ਕਿੰਨੇ ਦਾ ਇਹ ਤਾਂ ਵੱਡੀ?
ਇਹ ਦੂਜੇ ਸੂਏ ਸੂਈ ਹੋਈ ਹੈ।
ਦੂਜੇ ਸੂਏ ਝੋਟੀ।
ਹਾਂ, ਗਾਹਾਂ ਤੀਜੇ ਸੂਗੀ।
ਠੀਕ ਆ, ਹੁਣ ਤੀਜੇ ਸੂਏ।
ਹਾਂ।
Okay okay.
ਹੂੰ।
ਤੇ ਬਈ ਇੱਧਰ ਆ ਗਈਆਂ ਤਿੰਨ ਗਾਵਾਂ ਬਈ, ਤੇ ਤਿੰਨ ਗਾਵਾਂ ਆਹ ਕਿਹੜੀ ਨਸਲ ਦੀ ਗਾਂ ਬਈ?
ਇਹ ਗਾਂ ਦੋਗਲੀ ਸੀ ਦੇਸੀ, ਇਹ ਹੁਣ ਬਿਮਾਰ ਹੋ ਗਈ, ਇਹਦੇ ਹੈਗਾ ਦੁੱਧ ਕਰ ਗਈ 22 23 ਕਿਲੋ ਇਹ।
22 23 ਕਿਲੋ ਦੁੱਧ।
ਹਾਂ, ਹੁਣ ਇਹ 2-3 ਦਿਨਾਂ ਦੀ ਬਿਮਾਰ ਹੋ ਰਹੀ ਹੈ, ਲੇਵੇ ਤੇ ਸੋਜ ਜੀ ਆ ਗਈ।
ਅੱਛਾ ਅੱਛਾ, ਹੁਣ ਬਿਮਾਰ ਹੋ ਰਹੀ ਆ ਬਈ।
ਹਾਂ ਹਾਂ, ਬਿਮਾਰ ਹੋ ਰਹੀ ਹੈ ਗਾਂ ਇਹ।
ਠੀਕ ਹੈ, ਠੀਕ ਹੈ। ਤਾਂ ਬਈ 22 ਕਿਲੋ ਦੁੱਧ ਆ ਬਈ ਆਹ ਗਾਂ ਦੇ ਥੱਲੇ, ਤੇ ਗਾਂ ਹੈਗੀ ਆ ਬਈ ਦੇਸੀ ਦੋਗਲੀ।
ਹਾਂ, ਆਹ ਜਰਸੀ ਚ ਆ ਗਈ। ਹਾਂ। ਹੂੰ।
ਤੇ ਇੱਧਰ ਆ ਗਈ ਬਈ ਜਰਸੀ ਆ ਗਈ ਬਈ
ਹਾਂ ਹਾਂ, ਦੋਗਲੀ ਜਰਸੀ ਆ ਗਈ।
ਇਹ ਦੋਗਲੀ ਜਰਸੀ ਆ ਗਈ। ਇਹਦੇ ਥੱਲੇ ਕਿੰਨਾ ਦੁੱਧ ਆ ਬਈ?
ਹਾਂ, ਇਹ ਥੱਲੇ 20 ਲੀਟਰ ਹੈਗਾ ਹੁਣ, 18 20 ਲੀਟਰ।
20 ਲੀਟਰ, ਕਿਆ ਬਾਤ ਹੈ ਬਈ।
ਹਾਂ ਹਾਂ।
ਤੇ ਉਸ ਤੋਂ ਬਾਅਦ ਆ ਗਈ ਬਈ ਗਿਰ ਗਾਂ, ਬਾਹਲੀ ਸੋਹਣੀ ਆ ਬਈ।
ਇਹ ਆਪਾਂ ਸ਼ੌਂਕੀ ਰੱਖੀ ਹੋਈ ਆ, ਉਵੇਂ ਸ਼ੌਂਕੀ ਲਿਆਂਦੀ ਆ। ਇਹ 2.5 3 ਮਹੀਨਿਆਂ ਦੀ ਗੱਭਣ ਆ ਇਹ, ਦੁੱਧ ਹੈਗਾ 4 ਕਿਲੋ।
ਠੀਕ, ਸ਼ੌਂਕ ਨੂੰ ਲਿਆਂਦੀ ਆ। ਅੱਛਾ ਬਈ,
ਇਹ ਵੱਛੀ ਨੂੰ ਛੱਡ ਦਿੰਦੇ ਆ, ਆਹ ਵੱਛੀ ਇਹਦੀ।
ਅੱਛਾ ਬੱਚੀ ਹੈ ਇਹਦੀ ਆ ਲਾਲ ਜੀ।
ਹਾਂ ਹਾਂ।
ਠੀਕ ਹੈ, ਗਾਂ ਦੇਖੋ ਬਈ ਕਿੰਨੀ ਸੋਹਣੀ ਹੈ ਤੇ ਬਾਈ ਨੇ ਸ਼ੌਂਕ ਨਾਲ ਲਿਆਂਦੀ ਆ ਬਈ। ਤੇ ਬਾਕੀ ਯਾਰ ਬਹੁਤ ਸੋਹਣੀ ਆ। ਆਹ ਬਈ ਇਹਨਾਂ ਦੇ ਯਾਰ ਨੈਚੁਰਲੀ ਹੁੰਦਾ ਜਿਵੇਂ ਆ ਹੰਝੂ ਜੇ ਡਿੱਗੀ ਜਾਂਦੇ ਆ, ਬਲੱਡ 'ਚ ਹੀ ਹੁੰਦਾ।
ਇਹ ਹੁੰਦਾ ਇਹਨਾਂ ਦੇ ਬਲੱਡ 'ਚ ਹੀ ਹੁੰਦਾ। ਹਾਂ, ਇਹ ਇਹਨਾਂ ਦੇ ਬਲੱਡ 'ਚ ਹੀ ਹੁੰਦਾ ਇਹ।
ਤਾਂ ਬਈ ਅੱਛਾ, ਬਹੁਤ ਸੋਹਣੀ ਗਾਂ ਬਈ।
ਹਾਂ, ਇਹ ਪਾਣੀ ਡੇਗਦੀਆਂ ਰਹਿੰਦੀਆਂ ਨੇ ਇਹ।
ਤੇ ਦੁੱਧ ਕਿੰਨਾ ਦਿੰਦੀ ਆ ਬਈ ਇਹ?
ਹਾਂ, ਦੁੱਧ ਹੁਣ ਤਾਂ 4 ਕਿਲੋ ਆ ਮਾਹੀ, 3-4 ਕਿਲੋ। ਉਹੀ ਵੱਛੀ ਨੂੰ ਪਿਆ ਦਿੰਦੇ ਆਪਾਂ, ਵੱਛੀ ਸ਼ੌਂਕ ਨਾਲ ਪਾਲਾਂਗੇ ਇਹਦੀ।
ਚਲੋ ਬਹੁਤ ਵਧੀਆ ਬਈ, ਚੰਗੀ ਗੱਲ ਆ, ਨਾਲੇ ਪੁੰਨ ਦਾ ਕੰਮ ਹੈਗਾ, ਨਾਲੇ ਆਪਦਾ ਸ਼ੌਂਕ ਪੂਰਾ ਹੋਈ ਜਾਂਦਾ।
ਹਾਂ ਹਾਂ, ਆਹ ਵੱਛੀ ਦੇਖ ਇਹਦੀ ਮਾਹੀ,
ਤੇ ਆਹ ਸੀ ਬਈ ਬੱਛੀ ਦੇਖੋ ਇਹਦੀ, ਤੇ ਬੱਛੀ ਦੀ ਬਈ ਆਹ ਚੱਡੀ ਦੇਖੋ ਕਿੱਡੀ ਤਕੜੀ ਆ ਬਈ।
ਵੱਛੀ ਦੇਖ, ਇੱਧਰ ਦੇਖ, ਚੱਡੀ ਦੇਖ ਵੱਛੀ ਦੀ,
ਹੁਣੀ ਦੇਖੋ ਯਾਰ, ਛੋਟੀ ਜੀ ਦੀ ਹੁੰਦੀ ਦੀ ਕਿੱਡੀ ਵੱਡੀ ਚੱਡੀ ਆ ਹਨਾ, ਤੇ ਵੱਡੀ ਹੋ ਕੇ ਥਣ ਦੇਖੋ ਬਈ ਕਿੱਡੇ ਮੋਟੇ ਮੋਟੇ ਥਣ ਆ ਦੇਖੋ।
ਥਣ ਦੇਖ।
ਬਹੁਤ ਸੋਹਣੀ ਬੱਚੀ ਆ ਬਈ, ਤੇ ਵੱਡੀ ਹੋ ਕੇ ਤਾਂ ਯਾਰ ਕਿਆ ਬਾਤ ਹਨਾ ਵੀ ਯਾਰ ਚੀਜ਼ ਹੀ ਬਣੂ ਇੱਕ। ਬਾਕੀ ਬਈ ਯਾਰ ਹਨਾ ਬਹੁਤ ਪਿਆਰੀ ਆ ਯਾਰ।
ਇਹ ਆਪਾਂ ਸ਼ੌਂਕ ਵਾਸਤੇ ਹੀ ਲਿਆਂਦੀ ਸੀ, ਉਵੇਂ ਸ਼ੌਂਕ ਹੀ ਰੱਖੀਆਂ ਨੇ।
ਨਾ ਨਾ, ਬਹੁਤ ਸੋਹਣੀ ਆ ਬਈ, ਨਜ਼ਰ ਨਾ ਲੱਗੇ।
ਹਾਂ
ਤੇ ਆਹ ਬਈ
ਇਹ ਬੱਚਾ ਉਹਦਾ ਗਾਂ ਦਾ ਜਿਹੜੀ ਬਿਮਾਰ ਹੋ ਰਹੀ ਆ।
ਆਹ ਬੱਚਾ ਆਹ ਗਾਂ ਦਾ?
ਹਾਂ, ਜਿਹੜੀ ਬਿਮਾਰ ਹੋ ਰਹੀ ਆ।
ਠੀਕ ਆ ਬਈ। ਤਾਂ ਮਿੱਤਰੋ ਬਈ ਮੱਝਾਂ ਤੁਹਾਨੂੰ ਸਾਰੀਆਂ ਦਿਖਾਤੀਆਂ, ਝੋਟੀਆਂ ਹਨਾ ਸਾਰੀਆਂ ਮੁਰ੍ਹਾ ਨਸਲ ਦੀਆਂ, ਨਾਲੇ ਦਿਖਾਤੀਆਂ ਗਾਵਾਂ। ਤੇ ਹੁਣ ਆਪਾਂ ਬਾਈ ਨਾਲ ਗੱਲ ਕਰਦੇ ਆਂ ਵੀ ਐਡਾ ਵੱਡਾ ਫਾਰਮ 4-5 ਸਾਲਾਂ 'ਚ ਹਨਾ ਕਿਵੇਂ ਬਾਈ ਨੇ ਖੜਾ ਕਰਿਆ ਤੇ ਕਿੱਥੋਂ ਸ਼ੁਰੂ ਕਰਿਆ ਸੀਗਾ। ਤੁਹਾਡੇ ਵਾਸਤੇ ਮੋਟੀਵੇਸ਼ਨ ਵਾਲੀ ਵੀਡੀਓ ਹੋ ਸਕਦੀ ਆ ਬਈ, ਕਿਉਂਕਿ ਅੱਜ ਦੇ ਟਾਈਮ 'ਚ ਬਈ ਰਵੀ 30-40 ਲੱਖ ਲਾ ਕੇ, 50 ਲੱਖ ਲਾ ਕੇ ਮੁੰਡੇ ਬਾਹਰ ਜਾਈ ਜਾਂਦੇ ਆ ਤੇ ਡਿਪੋਰਟ ਹੋ ਕੇ ਵੀ ਆਈ ਜਾਂਦੇ ਨੇ।
ਹਾਂ, ਆਈ ਜਾਂਦੇ ਨੇ, ਸਹੀ ਗੱਲ।
ਤੇ ਜਿਹੜੇ ਉੱਥੇ ਜਾਂਦੇ ਨੇ ਜਾਂ ਇੱਕ ਨੰਬਰ 'ਚ ਜਾਂਦੇ ਨੇ, ਉਹ ਵੀ 25-30 ਲੱਖ ਲਾ ਕੇ ਜਾਂਦੇ ਆ।
ਲਾ ਕੇ ਜਾਂਦੇ, 30-40 ਲੱਖ ਰੁਪਏ ਲਾ ਕੇ ਜਾਂਦੇ ਆ, ਨਾਲੇ ਗੁਲਾਮੀ ਕਰਨੀ ਉੱਥੇ ਕਿਸੇ ਦੀ। ਹੈਂ, ਹਾਂ, ਇੱਥੇ ਆਪ ਦਾ ਕੰਮ ਸਰਦਾਰੀ, ਸਾਰੇ ਸ਼ੌਂਕ।
ਹਾਂ, ਇੱਥੇ ਆਪਦਾ ਕੰਮ ਨਾਲੇ ਸਰਦਾਰੀ ਤੇ ਨਾਲੇ ਬਈ ਆਹ ਸ਼ੌਂਕ ਪੂਰੇ ਹੋ ਜਾਂਦੇ ਨੇ Kabootar ਆਂ ਵਾਲੇ, ਮੁਰਗਿਆਂ ਵਾਲੇ ਹਨਾ।
ਹਾਂ ਹਾਂ
ਤਾਂ ਬਾਈ ਨੇ ਬਈ 5 ਮੱਝਾਂ ਤੋਂ ਸ਼ੁਰੂ ਕਰਕੇ ਪਿੰਡ 10 ਕਰ ਲੀਆਂ ਤੇ ਪਿੰਡ ਫਿਰ ਥਾਂ ਘਟ ਗਈ ਤੇ ਬਾਈ ਨੇ ਬਈ ਆਹ ਜਗ੍ਹਾ ਫਿਰ ਕਿਰਾਏ ਤੇ ਲੈ ਲਈ ਤੇ ਇੱਕ ਇੱਕ ਦੋ ਦੋ ਕਰਕੇ ਬਈ ਐਂ ਡੰਗਰ ਵਧਾਏ ਨੇ।
ਥਾਂ।
ਤਾਂ ਬਈ ਹੁਣ ਬਈ, ਹਾਂਜੀ ਬਈ,
ਬਾਕੀ ਇੱਕ ਹੋਰ ਗੱਲ ਆ ਮਾਹੀ, ਜਿੰਨੇ ਅੱਜ ਦੇ ਟਾਈਮ 'ਚ ਪਸ਼ੂ ਲੈ ਲਿਆ ਲੈ ਲਿਆ ਬਾਈ, ਮੁੜ ਕੇ ਮੈਂ ਕਹਿੰਦਾ 2-4 ਸਾਲਾਂ ਨੂੰ ਬਾਈ ਪਸ਼ੂਆਂ ਦੇ ਰੇਟ ਇੰਨੇ ਵੱਧ ਜਾਣਗੇ, ਜਿਹੋ ਜਿਹਾ ਜ਼ਮੀਨ ਦਾ ਅੱਧਾ ਕਿੱਲਾ ਬੰਦੇ ਨੇ ਲੈ ਲਿਆ, ਉਹ ਜੀ ਮੈਂਸ ਲੈ ਲਈ।
ਠੀਕ ਆ। ਅੱਛਾ ਬਈ ਯਾਰ, ਤਾਂ ਦਿਨੋਂ ਹੀ ਦਿਨ ਉਹੀ ਗੱਲ ਆ ਬਈ ਯਾਰ, ਦੇਖਣ ਦੀ ਗੱਲ ਆ ਯਾਰ, 50-60 ਹਜ਼ਾਰ ਦੀ ਮੈਂਸ ਆ ਜਾਂਦੀ ਸੀ ਵਧੀਆ, ਤੇ ਹੁਣ 2.5 2.5 ਤੇ ਪਹੁੰਚੀ ਪਈਆਂ ਨੇ।
ਹਾਂ, ਇਹ ਵੀ ਆ। ਹਾਂ, ਦਿਨੋਂ ਦਿਨ ਵਧੀ ਜਾਂਦਾ। ਹਾਂ, 50 ਆ ਜਾਂਦੀ ਸੀ, ਹੁਣ 1.5 ਲੱਖ ਤੋਂ ਘੱਟ, ਹਾਂ, 2.5 ਲੱਖ, 3 ਲੱਖ, 1.5 ਲੱਖ, 2 ਲੱਖ ਤੋਂ ਘੱਟ ਪਸ਼ੂ ਨਹੀਂ ਮਿਲਦਾ।
ਨਾ ਬਿਲਕੁਲ ਸਹੀ ਗੱਲ ਆ ਬਈ,
ਹਾਂ, ਜਿੰਨੇ ਹੁਣ ਪਸ਼ੂ ਜੋੜ ਲਏ ਜੋੜ ਲਏ, ਇਦੋਂ ਬਾਅਦ ਤਾਂ 4 ਸਾਲਾਂ ਤੋਂ ਬਾਅਦ ਤਾਂ ਪਸ਼ੂ ਲਿਆ ਹੀ ਨਹੀਂ ਜਾਣਗੇ।
ਲਿਆ ਹੀ ਨਹੀਂ ਜਾਣਾ, ਇੰਨੇ ਮਹਿੰਗੇ ਹੋ ਜਾਣਗੇ।
ਹਾਂ ਹਾਂ।
ਖੁਰਾਕ ਦੇ ਵਿੱਚ ਕੀ ਪਾਉਂਦੇ ਹੋ? ਆਪਣੀ ਖੁਰਾਕ ਕੀ ਆ ਮੱਝਾਂ ਦੀ?
ਖੁਰਾਕ ਪਹਿਲਾਂ ਤਾਂ ਮਾਈ ਫੀਡ ਬਣਵਾਉਂਦੇ ਸੀ, ਆਪਦੀ ਤਿਆਰ ਕਰਾਉਂਦੇ ਸੀ, ਪਰ ਉਹਦੇ 'ਚ ਆਪਾਂ ਨੂੰ ਕੋਈ ਬੈਨੀਫਿਟ ਜਾਂ ਮਹਿੰਗੀ ਪੈਂਦੀ ਸੀ।
ਠੀਕ ਆ ਬਈ। ਅੱਛਾ ਬਈ,
ਹੁਣ ਆਪਾਂ ਵੜੇਵਿਆਂ ਦੀ ਖਲ ਹੋ ਗਈ, ਲੇਟੀ, ਚੋਕਰ, ਛੋਲਿਆਂ ਦਾ ਛਿਲਕਾ ਤੇ ਸਰ੍ਹੋਂ ਦੀ ਖਲ, ਬਸ ਆਹੀ ਆ।
ਆਹੀ ਪਾਉਂਦੇ, ਚਾਰ ਨਹੀਂ ਪਾਉਂਦੇ?
ਹਾਂ, ਨਾ, ਚਾਰ ਨਹੀਂ ਕਦੇ ਪਾਇਆ।
ਠੀਕ ਆ ਬਈ।
ਹਾਂ, ਦੁੱਧ ਬਹੁਤ, ਹਾਂ, ਦੁੱਧ ਮੈਂ ਕਹਿੰਦਾ ਵੀ ਪਹਿਲਾਂ ਆਪਦੀ ਫੀਡ ਪਾਉਂਦੇ ਸੀ, ਉਹਦੇ 'ਚ ਨਹੀਂ ਸੀ ਇੰਨਾ ਦੁੱਧ।
ਤਾਂ ਦੁੱਧ ਦੱਧ ਵਧੀਆ ਲਾਉਂਦੀਆਂ ਨੇ ਇਹਦੇ ਨਾਲ?
ਹੁਣ ਜਿੱਦਾਂ ਦੀ ਆਹ ਪਾਉਣ ਲੱਗਿਆ ਬਾਈ, ਹਰੇਕ ਸਾਰੀਆਂ ਮੱਝਾਂ 2-2 ਕਿੱਲੋ ਦੁੱਧ ਵੱਧ ਗਈਆਂ।
ਚਲੋ ਬਹੁਤ ਵਧੀਆ ਗੱਲ ਆ।
ਹਾਂ,
ਤੁਹਾਨੂੰ ਹੁਣ ਮੰਨ ਲਾ ਖਰਚਾ ਵਰਚਾ ਹਨਾ ਸਾਰਾ ਕਿੰਨਾ ਪੈਂਦਾ ਮਹੀਨੇ ਦਾ ਤੇ ਕਿੰਨਾ ਉਹ ਚੋਂ ਬਚਦਾਗਾ?
ਇਹ ਤੂੰ ਐ ਮੰਨ ਲਾ ਮਾਹੀ ਵੀ ਜਿਵੇਂ ਹੁਣ ਇੱਥੋਂ ਦਾ ਦੱਸਦਾ ਮੈਂ, ਹਾਂ, ਇੱਥੋਂ ਦਾ ਮੰਨ ਲਾ ਵੀ 2.5 ਕੁਇੰਟਲ ਦੁੱਧ ਆ।
ਆ 20 ਬੰਚਾਂ ਦਾ ਰੋਜ਼ ਦਾ,
ਹਾਂ, ਵੀ ਮੈਂ 12,000 ਦਾ ਦੁੱਧ ਹੋ ਗਿਆ ਆਪਣਾ, 12,000 ਦਾ ਦੁੱਧ ਹੋ ਗਿਆ, ਤੇ ਤੂੰ ਮੰਨ ਲਾ 7,000 ਖਰਚਾ ਕੱਢ ਲਾ ਰੋਜ਼ ਦਾ, ਬਈਆਂ ਦਾ ਵੀ ਵਿੱਚੇ ਪਾ ਕੇ, ਪਸ਼ੂਆਂ ਦਾ ਵੀ ਪਾ ਕੇ, 7 ਨਹੀਂ ਤੂੰ 8 ਲਾ ਲਾ, 4,000 ਆਪਾਂ ਨੂੰ ਐ ਮੰਨ ਲਾ ਵੀ ਬਚਤ।
ਡੇਲੀ ਦਾ 12,000 ਦਾ ਦੁੱਧ ਪਾਉਂਦੇ ਹੋ ਰੋਜ਼ ਦਾ 7000 ਡੇਲੀ 4000 ਤੜਕੀ ਉੱਠ ਕੇ ਜੇਬ 'ਚ ਪੈਂਦਾ,
ਹਾਂ, ਜੇਬ 'ਚ ਪੈਂਦਾ, ਤੜਕੇ ਵੀ ਪੈਸੇ, ਸ਼ਾਮ ਨੂੰ ਵੀ ਪੈਸੇ।
ਸ਼ਾਮ ਨੂੰ ਵੀ ਪੈਸੇ।
ਹੂੰ ਹੂੰ
ਇਹੋ ਜਿਹਾ ਕੰਮ ਆ ਬਈ, ਸਵੇਰੇ ਵੀ ਪੈਸੇ, ਸ਼ਾਮ ਨੂੰ ਵੀ ਪੈਸੇ। ਜਿਹੜੇ ਮੁੰਡੇ 40-50 ਲੱਖ ਲਾ ਕੇ, 20-30 ਲੱਖ ਲਾ ਕੇ ਬਾਹਰ ਜਾਂਦੇ ਨੇ, ਕੰਮ ਕਰਦੇ ਨੇ, ਚਲੋ ਪੈਸਾ ਮਿਲਦਾ ਬਾਹਰ ਹਨਾ, ਕੰਮ ਦਾ ਉਹ ਗੱਲ ਅੱਡ ਹੈਗੀ, ਪਰ ਝਾਕਦੇ ਰਹਿੰਦੇ ਨੇ ਵੀ ਸਾਡੀ ਪੇ ਕਦੋਂ ਆਊਗੀ ਹਨਾ, ਸਾਡਾ ਮਾਲਕ ਕਦੋਂ ਪੈਸੇ ਦੇਊਗਾ,
ਹੂੰ। ਹਾਂ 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 ਹਾਂ। ਬਾਕੀ ਘਰੇ ਘਰ ਘਰ ਗੰਨੀ ਧਿਆਨ ਹੁੰਦਾ ਵੀ ਮੈਂ ਕਦੋਂ ਪਿੰਡ ਜਾਵਾਂ, ਆਹ ਕਰਾਂ, ਮੈਂ ਵਾਹ ਕਰਾਂ, ਪਿੱਛੋਂ ਘਰਦਿਆਂ ਦਾ ਉੱਧਰ ਧਿਆਨ ਹੁੰਦਾ ਵੀ ਕੀ ਕਰਦਾ ਕੀ ਨਹੀਂ ਕਰਦਾ।
ਵੀ ਕਿਵੇਂ ਠੀਕ।
ਇੱਥੇ ਆਪਦੇ ਪਰਿਵਾਰ 'ਚ ਤਾਂ ਹੈਗੇ ਆ।
ਹਾਂ, ਨਾਲੇ ਪਰਿਵਾਰ ਚ ਆ, ਨਾਲੇ ਬਈ ਮੋਟੀ ਕਮਾਈ ਹੁੰਦੀ ਹੈਗੀ।
ਹੂੰ। ਮੋਟੀ ਕਮਾਈ ਉਡੀਕਦਾ ਰਹਿੰਦਾ।
ਉੱਥੇ ਬੰਦਾ ਡੀਕਦਾ ਰਹਿੰਦਾ ਦੂਜੇ ਕਨੀ ਵੀ ਯਾਰ ਤਨਖਾਹ ਦੇਣਗੇ 15 ਦਿਨਾਂ ਬਾਅਦ, 20 ਦਿਨਾਂ ਬਾਅਦ, ਇੱਥੇ ਡੇਲੀ ਦੇ ਜੇਬ 'ਚ ਪੈਣੇ ਆ।
ਹਾਂ ਹੂੰ।
ਤਾਂ ਬਈ ਜੇ ਆਪਾਂ ਮਹੀਨੇ ਤੇ ਗੱਲ ਕਰੀਏ, ਇੱਕ ਮੰਥ ਦਾ ਕਿੰਨਾ ਟੋਟਲ ਕਿੰਨਾ ਖਰਚਾ ਆ ਜਾਂਦਾ ਫਾਰਮ ਤੇ 20 ਮੱਝਾਂ ਦਾ?
ਤੂੰ ਐ ਮੰਨ ਲਾ ਵੀ ਸਾਰਾ ਖਰਚਾ ਯਾਰ ਮਹੀਨੇ ਦਾ, ਤੂੰ ਐ ਦੁੱਧ ਆਪਣਾ ਲਾ ਲਾ ਵੀ ਤੂੰ 3,60,000 ਦਾ ਦੁੱਧ ਹੋ ਗਿਆ। 60,000 ਦਾ ਮਹੀਨੇ ਦਾ ਦੁੱਧ ਹੋ ਗਿਆ।
3,60,000 ਦਾ ਮਹੀਨੇ ਦਾ ਦੁੱਧ ਹੋ ਗਿਆ।
ਤੂੰ ਦੁੱਧ ਤੋਂ ਮੰਨ ਲਾ ਵੀ ਆਪਾਂ ਨੂੰ ਅੱਧ ਲਾ ਲਾ, ਅੱਧ ਚੋਂ ਵੀ ਤੂੰ ਐ ਮੰਨ ਲਾ ਵੀ 1.80 ਹੋ ਗਿਆ, 1.80 ਕਿ 70 ਹੋ, 1.70 ਅੱਧ ਹੋ ਗਿਆ, ਅੱਧ ਹੋ ਗਿਆ।
ਹਾਂ, 1 ਲੱਖ, ਹਾਂ, 180 ਅੱਧ ਹੋ ਗਿਆ 3,60,000 ਦਾ।
ਤੂੰ ਅੱਧ ਚੋਂ ਵੀ ਛੱਡ, ਤੂੰ ਆਪਾਂ ਨੂੰ 1.80 ਵੀ ਛੱਡ, 1.5 ਵੀ ਛੱਡ, 30 ਆਪਾਂ ਨੂੰ 1,30,000 ਸਾਰਾ ਖਰਚਾ ਕੱਢ 1,30,000 ਰੁਪਏ ਬਚਤ ਹੈ।
1,30,000 ਬਚਦਾਗਾ ਸਾਰਾ ਖਰਚਾ ਕੱਢ ਕੇ।
ਹਾਂ ਹਾਂ,
ਤਾਂ ਬਈ 3,60,000 ਦਾ ਬਾਈ ਦੁੱਧ ਪਾਉਂਦੇ ਨੇ ਤੇ ਉਹਦੇ ਚੋਂ 1,30,000 ਬਚਦਾ। ਮਤਲਬ ਦੁੱਧ ਦਾ ਤੁਸੀਂ ਸਾਰਾ ਖਰਚਾ ਲਾ ਕੇ ਕਿਹਾ ਹਨਾ,
ਸਾਰਾ ਖਰਚਾ ਭਈਆਂ ਦਾ ਵੀ ਕੱਢ ਕੇ ਸਾਰਾ, ਹਾਂ, ਆਪਦਾ ਗੱਡੀ ਗੁੱਡੀ ਦਾ ਸਾਰਾ ਖਰਚਾ ਕੱਢ ਕੇ ਤੂੰ 1,30,000 ਰੁਪਏ ਆਪਾਂ ਨੂੰ ਬਚਤ ਆ।
ਬਈਆਂ ਦਾ ਵੀ ਕੱਢ ਕੇ। ਠੀਕ ਹੈ ਨਾ, ਬਹੁਤ ਵਧੀਆ ਵੀਰੇ, ਬਹੁਤ ਜ਼ਿਆਦਾ ਵਧੀਆ ਹੈਗਾ। ਤਾਂ ਬਾਈ ਨੇ ਇੱਥੇ ਦੋ ਬੰਦੇ ਰੱਖੇ ਆ ਬਾਈ?
ਇੱਥੇ ਦੋ ਆ ਆਪਣੇ ਕੋਲੇ ਬੰਦੇ, ਇੱਕ ਪਿੰਡ ਆ। ਹਾਂ, ਤਿੰਨ,
ਠੀਕ ਆ, ਦੋਨੇ ਬੰਦੇ 20-20 ਹਜ਼ਾਰ ਚ ਪੈ ਜਾਂਦੇ ਆ। ਠੀਕ ਹੈ, ਤਿੰਨ ਬੰਦੇ 60,000 ਚ ਪੈ ਗਏ 30 ਮੱਝਾਂ ਤੇ।
ਹਾਂ ਵੀ ਤਿੰਨ ਬੰਦੇ ਆਪਣੇ 3,60,000 ਚ ਪੈ ਗਏ। ਉਹ ਪਿੰਡ ਵਾਲਾ ਤਾਂ ਆਪਾਂ ਜੋੜੇ ਨਹੀਂ ਸਭ।
ਪਿੰਡ ਵਾਲਾ ਤਾਂ ਜੋੜੇ ਹੀ ਨਹੀਂ।
ਹਾਂ,
ਲੋ ਬਈ, ਜਿਹੜੀ ਆਹ ਫਾਰਮ ਦੀ ਕਮਾਈ ਆ ਉਹ ਹੈਗੀ 1,30,000 ਪਿੰਡ ਵਾਲਾ ਛੱਡ ਕੇ। ਪਿੰਡ ਮੱਝਾਂ ਨੇ 10 ਤੇ 10 ਤੋਂ ਤੁਸੀਂ ਆਪੇ ਹਿਸਾਬ ਲਾ ਲਓ ਹਨਾ ਬਈ, 10-12 ਮੈਸਾਂ ਨੇ।
10 12 12 ਮੈਸਾਂ ਪਿੰਡ।
ਤਾਂ ਬਈ ਯਾਰ ਮੈਨੂੰ ਐ ਲੱਗਦਾਗਾ 2 ਲੱਖ ਰੁਪਏ ਤੋਂ ਉੱਤੇ ਹੀ ਕਮਾਉਂਦਾ ਹੋਏਗਾ ਮਹੀਨੇ ਦਾ।
ਹਾਂ, ਬਾਕੀ ਚਲੋ ਜਿੰਨਾ ਦੇਈ ਜਾਂਦਾ, ਬਾਕੀ ਬੰਦੇ ਦਾ ਢਿੱਡ ਤਾਂ ਭਰਦਾ ਹੀ ਨਹੀਂ ਮਾਹੀ, ਜਿੰਨਾ ਦੇਈ ਜਾਂਦਾ ਇੰਨਾ ਹੀ ਬਹੁਤ ਆ।
ਹਾਂ ਬਈ, ਇਹ ਤਾਂ ਹੈ ਬਈ। ਹਾਂ, ਸੰਤੁਸ਼ਟ ਰਹਿਣਾ ਚਾਹੀਦਾ ਬਈ ਜ਼ਿੰਦਗੀ 'ਚ ਹਨਾ।
ਸੰਤੁਸ਼ਟ ਰਹਿਣਾ ਚਾਹੀਦਾ, ਸਹੀ ਗੱਲ ਆ।
ਤੇ ਬਈ 2 ਲੱਖ ਕੋਈ ਥੋੜਾ ਨਹੀਂ ਹੁੰਦਾ। ਕੋਈ ਐਂ ਤਾਂ ਨਹੀਂ ਹੈਗਾ ਬਈ ਯਾਰ ਹਨਾ ਵੀ ਬੰਦਾ ਫੇਲ ਹੋ ਜੂ ਆ ਕੰਮ 'ਚ?
ਨਾ ਨਾ ਨਾ, ਇਹਦੇ 'ਚ ਫੇਲ ਕੀ ਆ ਮਾਹੀ, ਤੂੰ ਐ ਮੰਨ ਲਾ ਜੇ ਹੁਣ ਆਪਾਂ ਨੂੰ ਰਾਤ ਬਰਾਤੇ ਕਿਤੇ ਲੋੜ ਪੈ ਜੇ, ਲੋੜ ਪੈ ਗਈ, ਹੁਣ ਆਪਾਂ ਜੇ ਮੰਨ ਲਾ ਅੱਧਾ ਕਿੱਲਾ ਕੋਈ ਸਾਲਾ ਦੋ ਕਨਾਲਾਂ ਵੇਚਾਂਗੇ ਤੇ ਸਾਰਾ ਪਿੰਡ ਕੀ ਰਿਸ਼ਤੇਦਾਰ ਮਿਹਣੇ ਦੇਣਗੇ।
ਹਾਂ ਹਾਂ ਹਾਂ
ਜੇ ਰਾਤ ਨੂੰ ਵੀ ਲੋੜ ਪੈ ਗਈ ਤਾਂ ਬਲੈਕ ਗੋਲਡ ਆ, ਰਾਤ ਨੂੰ ਦੋ ਮੈਸਾਂ ਵੇਚਦੇ, ਇਹਨਾਂ ਦੇ ਕੋਈ ਮਿਹਣਾ ਨਹੀਂ ਵੀ ਤੂੰ ਮੈਸਾਂ ਵੇਚਤੀਆਂ, ਇਹ ਤਾਂ ਆਪਣਾ ਕਾਰੋਬਾਰ ਆ, ਦੋ ਮੈਸਾਂ ਵੇਚ ਕੇ ਆਪਦਾ ਕੋਈ ਮਰਜ਼ੀ ਕੰਮ ਕਰ ਲੈ, ਕੋਈ ਆਪਦੀ, ਹਾਂ ਜੇ ਕੋਈ ਲੋੜ ਹੁੰਦੀ ਹੈ ਲੋੜ ਪੂਰੀ ਹੋ ਜਾਂਦੀ ਹੈ।
ਹਾਂ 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 ਕਾ ਬਿਲਕੁਲ ਸਹੀ ਗੱਲ ਆ ਬਈ, ਉਹ ਲੋੜ ਪੂਰੀ ਹੋ ਜਾਂਦੀ ਆ।
ਹਾਂ, ਇਹ ਤਾਂ ਪਸ਼ੂ ਜਦੋਂ ਮਰਜ਼ੀ ਲੈ ਲਾ। ਹਾਂ, ਇਹ ਵੇਚ ਵੀ ਰਾਤ ਨੂੰ ਵੇਚ ਲਾ ਭਾਵੇਂ ਦਿਨੇ ਵੇਚ ਲੈ, ਇਹ ਤਾਂ 24 ਘੰਟੇ ਇਹਨੂੰ ਤਾਂ ਲੈਣ ਨੂੰ ਫਿਰਦੇ ਆ ਲੋਕ, ਕਾਲਾ ਸੋਨਾ, ਇਹ ਤਾਂ ਰਾਤ ਨੂੰ ਵੇਚਦੇ ਭਾਵੇਂ।
ਹਾਂ, ਇਹ ਤਾਂ ਹੈ ਬਈ, ਕਾਲਾ ਸੋਨਾ।
ਹਾਂ ਹਾਂ
ਹਾਂ, ਇਹ ਗੱਲ ਤਾਂ ਹੈਗੀ ਹੈ ਬਈ। ਦੇਖੋ ਹੁਣ ਬੰਦੇ ਨੂੰ ਪੈਸੇ ਟਕੇ ਦੀ ਲੋੜ ਪੈ ਗਈ, ਜ਼ਮੀਨ ਵੇਚਦਾ ਹਨਾ, ਜ਼ਿਮੀਦਾਰ ਬੰਦਾ ਸੋਹਣਾ ਨਹੀਂ ਲੱਗਦਾ,
ਹਾਂ, ਮਿਹਣਾ ਉਹਦੇ 'ਚ, ਹਾਂ, ਨਾਲੇ ਹੁੰਦੀ ਆਪਦੀ ਹੈ, ਨਾਲੇ ਮਿਹਣਾ ਪਿੰਡ 'ਚ ਵੀ ਰਿਸ਼ਤੇਦਾਰੀ 'ਚ ਵੀ ਬਦਨਾਮੀ ਵੀ ਇਹਨੇ ਸਾਲੇ ਨੇ ਜ਼ਮੀਨ ਵੇਚ ਕੇ ਆ ਫਿਰਦਾ ਤੁਰਿਆ।
ਬਦਨਾਮੀ। ਹਾਂ ਹਾਂ
ਤੇ ਇਹਦੇ 'ਚ ਤਾਂ ਭਾਵੇਂ ਤੂੰ ਦੋ ਵੇਚ ਲਾ, ਚਾਰ ਵੇਚ ਲਾ, ਆਪਾਂ ਨੂੰ ਕੋਈ ਮਿਹਣਾ ਨਹੀਂ ਇਹਦੇ 'ਚ।
ਹਾਂ, ਇਹ ਤਾਂ ਨਹੀਂ, ਇਹ ਤਾਂ ਆਪਣਾ ਕਾਰੋਬਾਰ ਆ ਗਿਆ।
ਹਾਂ, ਕਾਰੋਬਾਰ ਆ ਗਿਆ।
ਨਾਲੇ ਬਈ ਬੰਦੇ ਦੇ ਔਖੇ ਟਾਈਮ ਬਈ ਆਹ ਮੱਝਾਂ ਕੰਮ ਵੀ ਆਉਂਦੀਆਂ ਨੇ ਹਨਾ, ਬੰਦੇ ਦਾ ਰੋਜ਼ ਦੀ ਕਮਾਈ ਦਿੰਦੀਆਂ ਨੇ, ਡੇਲੀ ਦਾ ਪੈਸਾ ਆਉਂਦਾਗਾ।
ਨਾਲੇ ਰੋਜ਼ ਦੀ ਕਮਾਈ ਦਿੰਦੀਆਂ ਨੇ, ਕਮਾਈ ਦਿੰਦੀਆਂ ਨੇ।
ਤੇ ਨਾਲੇ ਬਈ ਹਨਾ ਬੰਦੇ ਨੂੰ ਯਾਰ ਭੁੱਖਾ ਨਹੀਂ ਮਰਨ ਦਿੰਦੀਆਂ,
ਬਾਕੀ ਇਹ ਕੰਮ ਉਹਨੂੰ ਸੋਭਦਾ ਮਾਹੀ ਜੇ ਉਹਨੂੰ ਸਿੱਧਾ ਪੈਂਦਾ ਹੈ ਜਿਹੜਾ ਇਹਨਾਂ ਦੇ ਮੰਨ ਲਾ ਵੀ ਦਿਲੋਂ ਸੇਵਾ ਕਰੇ, ਦਿਲੋਂ ਸੇਵਾ ਕਰੇ, ਦਿਲੋਂ ਕੰਮ ਕਰੇ, ਇਹਨਾਂ 'ਚ 24 ਘੰਟੇ ਹਾਂ ਇਹਨਾਂ ਦੇ ਵਿੱਚ ਰਹੇ, ਫੇਰ ਬੰਦਾ ਕਾਮਯਾਬ ਆ।
ਦਿਲੋਂ ਸੇਵਾ ਕਰੇ ਫੇਰ ਸੋਭਦਾ।
ਇਹ ਤਾਂ ਹੈ ਨਹੀਂ ਵੀ ਆਪਾਂ ਬੰਨਤੀਆਂ ਕਿੱਲੇ ਤੇ ਕੋਈ ਤੂੰ ਪਾਇਆ, ਕੋਈ ਇਹਨਾਂ ਭਈਆਂ ਨੇ ਕੋਈ ਪਾਤੀ ਫੀਡ ਨਹੀਂ ਪਾਤੀ, ਆਪ ਬਾਹਰ ਤੁਰੇ ਫਿਰ ਆਪਾਂ ਦੇਖਣਾ ਨਹੀਂ, ਧਿਆਨ ਹੀ ਨਹੀਂ ਕਰਨਾ, ਕੋਈ ਬਿਮਾਰ ਆ, ਕੋਈ ਹੀਟ 'ਚ ਆ, ਕੋਈ ਕਿਵੇਂ, ਉਹਨਾਂ ਨੂੰ ਕੀ ਲੱਗਿਆ, ਅਗਲਿਆਂ ਦਾ ਦੁੱਧ ਕੱਢਣਾ ਤੇ ਆਪਦੀ ਤਨਖਾਹ ਲੈਣੀ ਹੈ।
ਹਾਂ, ਅਗਲਿਆਂ ਦਾ ਆਪਦੀ ਤਨਖਾਹ ਲੈਣੀ ਆ,
ਹਾਂ, ਤਨਖਾਹ ਲੈਣੀ ਹੈ। ਇਹਦੇ 'ਚ ਐਂ ਵੀ 24 ਵਿੱਚ ਰਹਿਣਾ ਪੈਂਦਾ, ਵਿੱਚ ਰਹਿਣਾ ਪੈਂਦਾ।
ਵਿੱਚ ਰਹਿਣਾ ਪੈਂਦਾ ਫੇਰ ਕਮਾਈ ਆ।
ਹਾਂ
ਤਾਂ ਵੀ ਨਿਗਾਹ ਰੱਖਣੀ ਪੈਂਦੀ ਆ। ਐਂ ਵਿੱਚ ਰਹਿਣ ਦਾ ਮਤਲਬ ਐਂ ਨਹੀਂ ਹੈਗਾ ਕਿ ਬੰਦਾ ਗੋਹੇ ਨਾਲ ਹੀ ਲੱਬੜਿਆ ਰਹੂਗਾ,
ਹਾਂ, ਵੀ 24 ਘੰਟੇ ਹੀ ਵਿੱਚ ਰਹੋ ਨਾ, ਉਹ ਕੰਮ ਨਹੀਂ ਵੀ ਉਵੇਂ ਮੰਨ ਲਾ ਵੀ ਦਿਨ 'ਚ ਇੱਕ ਦੋ ਵਾਰੀ ਵਿੱਚ, ਹਾਂ ਧਿਆਨ ਰੱਖਣਾ ਪੈ।
ਵੀ ਧਿਆਨ ਰੱਖਣਾ ਪੈਂਦਾ। ਬਾਕੀ ਆਇਓ ਬਈ, ਤੁਹਾਨੂੰ ਜਿਹੜੀਆਂ ਫਾਰਮ ਤੇ ਦੂਜੀਆਂ ਚੀਜ਼ਾਂ ਨੇ ਹਨਾ, ਆਜੋ ਉਹ ਦਿਖਾਉਣੇ ਆ। ਮੱਝਾਂ ਬਾਰੇ ਤਾਂ ਬਈ ਸਾਰਾ ਹੋ ਗਿਆ, ਤੁਹਾਨੂੰ ਦੱਸਤਾ ਹਨਾ। ਤਾਂ ਬਈ ਜਿਹੜਾ ਬਿਜ਼ਨਸ ਮੁੰਡਾ ਸ਼ੁਰੂ ਕਰਨਾ ਚਾਹੁੰਦਾ, ਬੈਸਟ ਆਫ ਲੱਕ ਆ ਬਈ, ਕਰ ਲਓ।
ਦਿਲੋਂ ਕਰਿਓ ਬਈ, ਕਾਮਯਾਬ ਜ਼ਰੂਰ ਹੋਵੋਗੇ। ਆਹ ਬਾਈ ਖੜਾਗਾ ਹਨਾ, 4-5 ਸਾਲ ਹੋਏ ਨੇ ਕੰਮ ਸ਼ੁਰੂ ਕਰੇ ਨੂੰ, ਅੱਜ ਬਈ 2 ਲੱਖ ਰੁਪਏ ਮਹੀਨੇ ਦਾ ਕਮਾਉਂਦਾਗਾ। ਤੇ ਬਈ ਡੰਗਰ ਵੀ ਤੁਸੀਂ ਦੇਖ ਲਏ ਹਨਾ, ਸਾਰੇ ਵਧੀਆ ਮੁਰਰਾ ਨਸਲ ਦੀਆਂ ਮੱਝਾਂ ਨੇ ਬਈ ਸਾਰੀਆਂ, ਇੱਕ ਛੱਡ ਕੇ ਇੱਕ ਨੀਲੀ ਰਾਵੀ ਆ। ਤੇ ਬਾਕੀ ਆ ਜਾਓ ਬਈ ਦੂਜੇ ਜਾਨਵਰ ਦਿਖਾ ਦਈਏ ਤੁਹਾਨੂੰ। ਆ ਸੀ ਬਈ ਅਸੀਲ ਕੁੱਕੜ, ਆਹ Aseel murga ਨੇ ਬਈ, ਤਿੰਨ ਮੁਰਗੀਆਂ ਨੇ ਇੱਕ ਮੁਰਗਾ। ਮੁਰਗੇ ਤਾਂ ਬਾਈ ਕੋਲੇ ਬਾਹਲੇ ਨੇ ਬਈ ਹਨਾ, ਰਵੀ ਬਾਈ ਹਨਾ ਮੁਰਗਬਾਜੀ ਕਰਦਾਗਾ ਤੇ ਮੁਰਗੇ ਤਾਂ ਬਾਹਲੇ ਆ। ਇੱਥੇ ਤਾਂ ਬਸ ਇੱਕ ਸ਼ੌਂਕ ਨੂੰ ਰੱਖੇ ਹੋਏ ਨੇ, ਤਿੰਨ ਮੁਰਗੀਆਂ ਇੱਕ ਮੁਰਗਾ ਆਂਡਿਆਂ ਉਂਡਿਆਂ ਵਾਸਤੇ। ਬਾਕੀ ਬਾਈ ਦੇ ਮੁਰਗੇ ਬਾਹਲੇ ਚੰਗੇ ਨੇ ਤੇ ਆਪਾਂ ਵੀ ਲੈ ਕੇ ਆਏ ਸੀ ਹਨਾ ਡਾਕੂ ਤੇ ਇੱਕ ਸ਼ਿਕਾਰੀ ਹਨਾ, ਉਹ ਬਾਈ ਰਵੀ ਦੀ ਸੀਗੇ ਹਨਾ, ਐਸੇ ਬਾਈ ਦੇ ਸੀਗੇ ਜਿਹੜੇ ਆਪਣੇ ਉਹ ਮੁਰਗੇ ਸੀ। ਤੇ ਆਹ ਮੁਰਗਾ ਦੇਖੋ ਬਈ ਕਿੱਡਾ ਘੈਂਟ ਆ, ਕੰਡੇ ਕੁੰਡੇ ਦੇਖੋ ਬਈ, ਜਮਾ ਕਾਲੇ ਕੰਡੇ ਆ, ਤਿੱਖੇ ਜਮਾ।
ਕਾਲੇ ਕੰਡੇ ਆ, ਮੋਜਾ ਪੈਰਾਂ ਤੋਂ।
ਮੋਜਾ ਬਈ ਇਹ?
ਹਾਂ
ਹਾਂ, ਅੱਗੇ ਤੱਕ ਆ ਰਿਹਾ ਸੱਚ, ਅੱਗੋਂ ਪਤਾ ਲੱਗਦਾ ਹਨਾ।
ਹਾਂ, ਪੰਜਾਂ ਦੇ ਵੀ ਥੰਮ ਮੋਜਾ।
ਦੇਖੋ ਬਈ ਮੋਜਾ ਮੁਰਗਾ ਪਹਿਲੀ ਵਾਰ ਦੇਖਿਆ ਬਈ। ਦੇਖੋ
ਇਹ ਆਪਣੀ ਘਰ ਦੀ ਬਰੀਡ ਆ।
ਘਰ ਦੀ ਬਰੀਡ ਆ।
ਹਾਂ,
ਕਿੰਨੇ ਟਾਈਮ ਚ ਬਣਾ ਲਈ ਸੀ ਬਈ ਘਰ ਦੀ ਬਰੀਡ?
ਇਹ ਆਪਾਂ ਉਦੋਂ ਮੰਨ ਲਾ ਵੀ ਮਾਹੀ ਬੱਚੇ ਕਢਾਏ ਸੀ 250-300 ਤੇ 300 ਬੱਚਾ ਕਢਾਇਆ ਸੀ ਆਪਾਂ ਉਦੋਂ।
ਠੀਕ ਆ, 250-300 ਬੱਚਾ।
ਆਪਾਂ ਉਦੋਂ ਮੁੱਲ ਲਿਆਂਦੇ ਸੀ ਮੁਰਗੇ, ਵਾਹ ਮਹਿੰਗੇ ਮਹਿੰਗੇ ਲਿਆਇਆ ਸੀ ਮੈਂ, ਕੋਈ 50,000 ਦਾ, ਕੋਈ 35,000 ਦਾ, ਐਂ ਲਿਆ ਕੇ ਫਿਰ ਆਪਾਂ ਬੱਚੇ ਤਿਆਰ ਕਰੇ ਸੀ।
ਅੱਛਾ, ਠੀਕ ਆ,
ਫਿਰ ਐਂ ਦੇ ਤੇ ਆਪਾਂ ਲਿਆ ਚ ਯਾਰੀ ਦੋਸਤੀ 'ਚ। ਹਾਂ, ਮੈਂ ਕਹਿੰਦਾ ਜਿੰਨੇ ਜਿਹਨੂੰ ਲੈ ਜਾਓ ਭਾਈ, ਆਪਦਾ ਸ਼ੌਂਕ ਪੂਰਾ ਕਰੋ।
ਠੀਕ ਹੈ, ਠੀਕ ਹੈ ਨਾ। ਸਹੀ ਗੱਲ ਆ
ਹਾਂ, ਆਪਾਂ ਆਪ ਮੁੱਲ ਬਥੇਰੇ ਲਿਆਂਦੇ, ਪਰ ਮੈਂ ਵੇਚਿਆ ਨਹੀਂ ਕਦੇ ਕਿਸੇ ਨੂੰ।
ਨਾ ਨਾ, ਬਹੁਤ ਚੰਗੀ ਗੱਲ ਆ ਬਈ।
ਵੀ ਆਪਾਂ ਕਹਿੰਦੇ ਚੱਲ ਆਪਣੇ ਪਿੱਛੇ ਕਿਸੇ ਦਾ ਸ਼ੌਂਕ ਪੂਰਾ ਹੋ ਜਾਏ, ਆਪਾਂ ਨੂੰ ਕੀ ਚਾਹੀਦਾ।
ਤੇ ਇੱਧਰ ਆ ਗਈ ਬਈ, ਆ ਗਈ ਬਈ ਸ਼ਿਕਾਰੀ ਕੁੱਤੀ, ਦੇਖੋ ਬਈ ਰੇਸਾਂ ਵਾਲੀ, ਦੇਖੋ ਬਈ।
ਉਰੇ ਆ। ਰੇਸਾਂ ਵਾਲੀ। ਹਾਂ, ਇਹ ਇੱਥੇ ਬਿੱਲੀਆਂ ਬਹੁਤ ਤੰਗ ਕਰਦੀਆਂ ਬਾਈ, ਤਾਂ ਕਰ।
ਅੱਛਾ, ਬਿੱਲੀਆਂ ਤੋਂ ਰੱਖੀ ਆ।
ਹਾਂ, ਬਿਜਲੀ।
ਨਾਮ ਆ ਬਈ ਇਹਦਾ ਬਿਜਲੀ, ਇਹਦਾ ਨਾਮ ਬਿਜਲੀ ਆ ਬਈ। ਦੇਖੋ ਕਿੰਨੀ ਸੋਹਣੀ ਕੁੱਤੀ ਆ। ਇੱਧਰ ਨੇ ਬਈ Kabootar, ਆਹ Kabootar ਰੱਖੇ ਨੇ ਬਾਈ ਨੇ, ਦੇਖੋ ਕਿਆ ਬਾਤ ਹੈ। ਨਾਲੇ ਉੱਤੇ ਦੇਖੋ ਬਈ, ਤਾਂ ਬਈ ਦੇਖੋ ਬਈ ਨਾਲੇ ਬਾਈ ਹਨਾ ਬੰਦੇ ਦਾ ਸ਼ੌਂਕ ਪੂਰਾ ਹੋਈ ਜਾਂਦਾ ਤੇ ਨਾਲੇ ਮਹੀਨੇ ਦੀ 2 ਲੱਖ ਕਮਾਈ ਕਰੀ ਜਾਂਦਾ। ਹੋਰ ਬੰਦੇ ਨੂੰ ਚਾਹੀਦਾ ਕੀ ਆ ਬਈ? ਜਾਂ ਤਾਂ ਫਿਰ ਕਮਾਈ ਹੁੰਦੀ ਆ ਜਾਂ ਸ਼ੌਂਕ ਪੂਰੇ ਹੁੰਦੇ ਨੇ, ਇੱਕ ਕੰਮ ਹੁੰਦਾ। ਪਰ ਇੱਥੇ ਬਈ ਬਾਈ ਕਮਾਈ ਵੀ ਕਰਦਾ ਨਾਲੇ ਸ਼ੌਂਕ ਪੂਰੇ ਕਰਦਾਗਾ। ਤਾਂ ਬਈ ਕੀ ਲੈਣਾ ਬਾਹਰ ਜਾ ਕੇ ਹਨਾ, ਕੀ ਆ ਬਾਹਰ? ਨਾਲੇ ਤਾਂ ਬਈ ਸਾਰੇ ਦਿਨ ਦੀ ਮਿਹਨਤ, ਬੰਦਾ ਥੱਕ ਟੁੱਟ ਕੇ ਆ ਕੇ ਪੈ ਜਾਂਦਾਗਾ, ਤੜਕੀ ਫੇਰ ਕੰਮ। ਤੇ ਇੱਥੇ ਬਈ ਨਾਲੇ ਆਪਦਾ ਰੈਸਟ ਕਰੋ, ਵਿਆਹ ਸ਼ਾਦੀ ਜਾਓ, ਨਾਲੇ ਆਪਦੇ ਐਵੇਂ ਸ਼ੌਂਕ ਪੂਰੇ ਕਰੋ ਬਈ ਹਨਾ, ਕਬੂਤਰਾਂ ਦੇ ਜੋ ਮਰਜ਼ੀ ਰੱਖੋ ਯਾਰ, ਜੋ ਤੁਹਾਡਾ ਦਿਲ ਕਰਦਾ, ਤੇ ਉਹਦੇ ਨਾਲ ਨਾਲ ਬਈ ਆਪਦਾ ਬਿਜ਼ਨਸ ਵੀ ਕਰੋ। ਇੱਧਰ ਘੋੜੀ ਰੱਖੀ ਆ ਬਈ, ਪਿਛਲੀ ਵੀਡੀਓ ਦੇ ਵਿੱਚ ਆਪਾਂ ਨਾਮ ਰੱਖਿਆ ਸੀ ਇਹਦਾ ਜੁਗਨੀ, ਇਹਦਾ ਨਾਂ ਜੁਗਨੀ ਰੱਖਿਆ ਸੀ ਬਈ। ਤੇ ਬਹੁਤ ਸਿਆਣੀ ਘੋੜੀ ਆ ਬਈ, ਬਹੁਤ ਸੀਲ ਹੈਗੀ, ਬਾਹਲੀ ਪਿਆਰੀ ਘੋੜੀ ਆ ਬਈ ਯਾਰ। ਤੇ ਗੱਭਣ ਆ ਬਈ ਇਹ?
ਹਾਂ, ਗੱਭਣ ਆ ਬਾਈ ਇਹ।
ਕਿੰਨਾ ਟਾਈਮ ਹੋ ਗਿਆ ਬਈ, ਕਿੰਨੇ ਟਾਈਮ ਤੋਂ ਗੱਭਣ?
ਇਹ ਹੋਊਗੀ 3 ਮਹੀਨਿਆਂ ਦੀ ਮਾਹੀ।
3 ਮਹੀਨਿਆਂ ਦੀ ਗੱਭਣ।
ਹਾਂ, ਇਹ ਆਪਾਂ ਲਈ ਸੀ ਮਾਹੀ 1.45 ਦੀ।
ਕਿੰਨੇ ਦੀ ਲਿਆਂਦੀ ਸੀ ਬਈ? ਠੀਕ ਹੈ, ਠੀਕ ਹੈ ਬਈ।
ਹਾਂ ਹਾਂ, ਠੰਡੀ ਆ ਘੋੜੀ ਬਹੁਤ।
ਨਾ ਬਹੁਤ ਵਧੀਆ ਬਈ, ਬਹੁਤ ਸੋਹਣੀ ਘੋੜੀ ਆ।
ਹਾਂ ਨਾ, ਬੱਚਿਆਂ ਨੂੰ ਵੀ ਬਈ ਹਨਾ ਸਵਾਰੀ ਕਰਾਉਂਦੀ ਆ ਯਾਰ, ਜਵਾਕਾਂ ਨੂੰ।
ਬੱਚੇ ਹਾਂ ਨੁਕਰੀ ਦਊਗੀ। ਹਾਂ, ਜਵਾਕਾਂ ਨੂੰ ਵੀ ਮੰਨ ਲਾ ਵੀ ਸਵਾਰੀ ਭਾਵੇਂ 5 ਸਾਲ ਦਾ ਜਵਾਕ ਬਹਿ ਜੇ। ਹੁਣ ਮੇਰਾ ਮੁੰਡਾ ਉਹ ਉੱਤੇ ਬੈਠਾ ਰਹਿੰਦਾ, ਕੋਈ ਇਹਨੂੰ ਕੋਈ ਐ ਨਹੀਂ ਹੈਗਾ ਵੀ ਮੈਂ ਜਵਾਕ ਆ ਮੇਰੇ ਉੱਤੇ। ਜੇ ਜਵਾਕ ਬਿਠਾਤਾ ਇਹਦੇ ਉੱਤੇ, ਜਵਾਕ ਨੂੰ ਆਪ ਸਵਾਰੀ ਕਰਾਉਂਦੀ ਹੈ ਆਪ ਹੀ।
ਫਿਰ ਜ਼ਿੰਮੇਵਾਰੀ ਸਮਝਦੀ ਆ।
ਹਾਂ, ਆਪ ਹੀ ਸਮਝਦੀ ਹੈ ਸਾਰੀ ਜ਼ਿੰਮੇਵਾਰੀ। ਤੇ ਜੇ ਆਪਣਾ ਵੱਡਾ ਬੰਦਾ ਵੀ ਬਹਿ ਗਿਆ, ਕੋਈ ਅਣਜਾਣ ਵੀ ਬਹਿ ਗਿਆ ਨਾ, ਇਹਨੂੰ ਕੋਈ ਉਹ ਨਹੀਂ ਵਿਚਾਰੀ।
ਹਾਂ ਨਾ, ਸਹੀ ਗੱਲ ਆ, ਮੈਂ ਪਹਿਲੀ ਵਾਰ ਬੈਠਾ ਸੀ ਬਈ, ਮੇਰਾ ਡਰ ਹੀ ਆ ਘੋੜੀ ਨੇ ਖੋਲਿਆ ਨਾ।
ਹਾਂ ਹਾਂ ਹਾਂ
ਬਹੁਤ ਸੋਹਣੀ ਘੋੜੀ ਆ ਬਈ, ਬਹੁਤ ਜ਼ਿਆਦਾ ਯਾਰ। ਤੇ ਇੱਧਰ ਬਈ ਖਰਾਕ ਆ ਹੈ?
ਹਾਂ ਬਾਈ, ਆਹ ਦੇ ਮਾਈ।
ਆ ਸੀ ਬਈ ਖਰਾਕ, ਦੇਖੋ।
ਹਾਂ, ਆਹ ਵੜੇਵਿਆਂ ਦੀ ਖਲ ਆ ਗਈ, ਦਲੀਆ ਆ ਗਿਆ ਚੌਥਾ।
ਜ਼ਿਆਦਾਤਰ ਬਈ Dairy farm ਵਾਲੇ ਆਪਦੀ ਖਰਾਕ ਦੱਸਦੇ ਨਹੀਂ ਹੁੰਦੇ ਤੇ ਮੰਨ ਲਾ ਪ੍ਰੋਪਰ ਨਹੀਂ ਦੱਸਦੇ ਹੁੰਦੇ, ਮੋਟੀ ਮੋਟੀ ਦੱਸ ਦਿੰਦੇ ਨੇ, ਨਾ ਦਿਖਾਉਂਦੇ ਨੇ।
ਹਾਂ ਹਾਂ, ਸਹੀ ਆ।
ਤਾਂ ਬਈ ਬਾਈ ਨੇ ਆਹ ਦੇਖੋ, ਆ ਬਾਈ ਦੀ ਖਰਾਕ ਆ, ਤੁਹਾਨੂੰ ਦਿਖਾਤੀ ਸਾਰੀ। ਇਹਦੇ ਵਿੱਚ ਕੀ ਚੀਜ਼ਾਂ ਨੇ ਬਈ?
ਇਹਦੇ ਚ ਮਾਈ ਉਹੀ ਆ ਤੇ ਦਲੀਆ ਆ ਗਿਆ,
ਹਾਂ, ਆਹ ਦਲੀਆ ਆ ਗਿਆ, ਆਹ ਬੜੇਵੇਂ ਆ ਗਏ, ਅੱਛਾ, ਵਿੱਚ ਸਰੋਂ ਦੀ ਖਲ।
ਤੇ ਆਹ ਵੜੇਵਿਆਂ ਦੀ ਖਲ ਆ ਗਈ, ਆਹ ਛੋਲਿਆਂ ਦਾ ਛਿਲਕਾ ਤੇ ਵਿੱਚ ਸਰੋਂ ਦੀ ਖਲ ਬਸ। ਹਾਂ, ਹੋਰ ਕੁਛ ਨਹੀਂ।
ਤਾਂ ਬਈ ਆਹ ਚੀਜ਼ਾਂ ਨੇ ਬਈ ਬਾਈ ਹੋਰਾਂ ਦੀ ਖੁਰਾਕ 'ਚ, ਤੇ ਕੁਛ ਇੱਧਰ ਪਈ ਆ, ਤੇ ਆਹ ਬਈ ਹਨਾ ਪਾਣੀ ਪੂਣੀ ਪਿਆਉਣ ਵਾਸਤੇ ਬਣਾ ਰੱਖੀ ਆ।
ਹੂੰ ਹੂੰ ਇਹ ਪਾਣੀ ਪਿਆਉਣਾ। ਹਾਂ,
ਤਾਂ ਮਿੱਤਰੋ ਬਈ ਸਾਰਾ ਫਾਰਮ ਤੁਹਾਨੂੰ ਦਿਖਾਤਾ ਬਈ। ਤਾਂ ਬਈ ਜਿਹਨੇ ਵੀ ਕੋਈ ਡੰਗਰ ਪਸ਼ੂ ਲੈਣਾ ਹੋਵੇ ਜਾਂ ਕੋਈ ਹੋਰ ਜਾਨਵਰ ਹਨਾ, ਤਾਂ ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਬੋਲ ਦੇ ਬਈ ਰਵੀ ਯਾਰ।
ਜਿਹੜਾ ਚੱਲਦਾ ਮਾਹੀ 98967 67023, ਤੇ WhatsApp ਦੂਜਾ ਨੰਬਰ ਆ, ਉਹ ਨੰਬਰ ਨਹੀਂ ਚੱਲਦਾ, ਉਹ ਤੇ WhatsApp ਚੱਲਦਾ 62807 67023।
6703। ਠੀਕ ਹੈ, ਇੱਕ ਵਾਰੀ ਰਿਪੀਟ ਹੋਰ ਕਰ ਦੇ।
ਹਾਂ, 98967 67023 ਤੇ WhatsApp ਵਾਲਾ ਨੰਬਰ ਆ 62807 67023।
ਠੀਕ ਆ ਬਈ, ਤਾਂ ਬਾਈ ਦਾ ਨੰਬਰ ਆ ਬਈ, ਕੰਟੈਕਟ ਕਰ ਸਕਦੇ ਹੋ ਤੇ ਇੱਕ ਨੰਬਰ ਜਾਣਕਾਰੀ ਦੇਊਗਾ ਬਾਈ, ਆਪਣਾ ਮਿੱਤਰ ਆ ਹਨਾ, ਕੋਈ ਐਵੇਂ ਦੀ ਗੱਲ ਨਹੀਂ ਹੈਗੀ, ਤੁਸੀਂ ਗੱਲ ਕਰ ਸਕਦੇ ਹੋ ਖੁੱਲ ਕੇ ਕੋਈ ਵੀ ਜਾਨਵਰ ਬਾਰੇ।
ਹਾਂ।
ਤਾਂ ਸੀਗਾ ਬਈ Dairy farm, ਤੇ ਦੱਸਿਓ ਬਈ ਕਿਵੇਂ ਲੱਗਿਆ ਬਾਈ ਦਾ ਫਾਰਮ। ਕੱਲਾ Dairy farm ਵੀ ਨਹੀਂ, ਨਾਲ ਸ਼ੌਂਕ ਵੀ ਨੇ ਬਈ। ਤਾਂ ਦੱਸਿਓ ਬਈ ਕਿਵੇਂ ਲੱਗੀ ਅੱਜ ਦੀ ਵੀਡੀਓ। ਬਾਕੀ ਮਿਲਾਂਗੇ ਨਵੇਂ ਜੇ ਟੌਪਿਕ ਤੇ ਨਵੀਂ ਵੀਡੀਓ 'ਚ। ਰੱਬ ਰਾਖਾ, ਸਤਿ ਸ੍ਰੀ ਅਕਾਲ।